ਆਪਾਂ ਪਿਛਲੇ ਕੁਝ ਸਾਲਾਂ 'ਚ ਵੇਖਿਆ ਕਿ ਬੜਾ ਕੁਛ ਇੱਥੋਂ ਲਾਪਤਾ ਹੋ ਗਿਆ। ਖੁਸ਼ਹਾਲੀ ਇੱਥੋਂ ਲਾਪਤਾ ਹੋ ਗਈ, ਨੌਜਵਾਨੀ ਇੱਥੋਂ ਲਾਪਤਾ ਹੋ ਗਈ, ਜਵਾਨੀ ਇੱਥੋਂ ਲਾਪਤਾ ਹੋ ਗਈ, ਰੁਜ਼ਗਾਰ ਇੱਥੋਂ ਲਾਪਤਾ ਹੋ ਗਿਆ, ਕਈ ਪੂਰੇ ਦੇ ਪੂਰੇ ਵਿਭਾਗ ਇੱਥੋਂ ਲਾਪਤਾ ਹੋ ਗਏ। ਅਤੇ ਹੁਣ ਮਸਲਾ ਇਹ ਪਿਆ ਹੋਇਆ ਵੀ ਜਗਰਾਵਾਂ ਵਾਲਿਆਂ ਨੂੰ ਆਪਣਾ ਮਾਰਕੀਟ ਕਮੇਟੀ ਦਾ ਚੈਅਰਮੈਨ ਹੀ ਲਾਪਤਾ ਲੱਗ ਰਿਹਾ, ਉਹ ਨਹੀਂ ਲੱਭ ਰਿਹਾ। ਇਹ ਕੀ ਮਸਲਾ ਹੈ ਜੀ? ਹੁਣ ਇਹ ਚੈਅਰਮੈਨ ਕੋਈ ਲੱਭੂ ਕਿ ਬਾਕੀ ਚੀਜ਼ਾਂ ਨੂੰ ਇਹ ਵੀ ਲਾਪਤਾ ਹੀ ਰਹਿਣਾ?
ਮੈਂ ਤੇ ਅੱਗੇ ਲਿਖਿਆ ਸੀ, ਮੈਂ ਕਿਹਾ ਉੱਤੇ ਅੰਮ੍ਰਿਤਕਾਲ ਚੱਲਣ ਡਿਆ, ਮੋਦੀ ਸਰਕਾਰ ਕਹਿੰਦੀ ਕਿ ਸਾਡੇ ਆਹ ਟਾਈਮ 'ਚ ਹੁਣ ਅੰਮ੍ਰਿਤਕਾਲ ਆ, ਤੇ ਮੈਂ ਕਿਹਾ ਇੱਥੇ ਮਿਸਿੰਗ ਕਾਲ ਚੱਲਣ ਡਿਆ।
ਜੀ। ਹੂੰ।
ਕਦੇ ਮੰਤਰਾਲਾ ਮਿਸ ਹੋ ਗਿਆ, ਕਦੇ ਜੀ ਇੱਕ ਚੈਅਰਮੈਨ ਲਾਇਆ, ਚੈਅਰਮੈਨ ਨਹੀਂ ਲੱਭਦਾ।
ਹੂੰ। ਜੀ।
ਤੇ ਕਮਾਲ ਦੀ ਗੱਲ ਹੈ ਕਿ ਚੌਥਾ ਕਿ ਅੱਜ ਪੰਜਵਾਂ ਦਿਨ ਆ ਨਿਯੁਕਤੀਆਂ ਨੂੰ।
ਹੂੰ।
ਉਹ Baldev Singh Chairman ਜਿਹੜੇ ਲਾਏ ਨੇ
ਜੀ।
ਜਨਾਬ ਜਗਰਾਵਾਂ ਤੋਂ, ਉਹਨੇ ਨਾ ਗੱਡੀਆਂ ਵਾਲਿਆਂ ਗੱਡੀਆਂ ਰੋਕ ਲਈਆਂ, ਗੱਡਿਆਂ ਵਾਲਿਆਂ ਗੱਡੇ, ਤੇ ਜਦ ਮੈਂ ਗਈ ਕੁੜੀ ਉਹ ਗਈ ਜਗਰਾਵਾਂ ਦੇ ਅੱਡੇ।
ਹੂੰ, ਕਿਆ ਬਾਤ।
ਉਹ ਜਗਰਾਵਾਂ ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ। ਉਹ ਉਹ ਉੱਥੇ ਮਤਲਬ ਕਿ ਜਿਹੜਾ ਚੈਅਰਮੈਨ ਭੇਜਿਆ ਹੋਇਆ, ਜਗਰਾਵਾਂ ਦੀ ਰੌਸ਼ਨੀ ਮਸ਼ਹੂਰ ਹੈ ਸੰਸਾਰ ਭਰ 'ਚ, ਉਹ ਉਹ ਨਹੀਂ ਰੌਸ਼ਨੀ 'ਚ ਲੱਭਣ ਡਿਆ ਜੀ।
ਉਹ ਤੇ ਹਨੇਰ ਹੀ ਪਾ ਗਿਆ ਉੱਥੇ।
ਸਰ ਬਸ ਕਮਾਲ ਦੀ ਗੱਲ ਹੈ ਕਿ ਜਿਹੜਾ ਸੈਕਟਰੀ ਹੈ ਮਾਰਕੀਟ ਕਮੇਟੀ ਦਾ ਜਾਂ ਬਈ ਜਿਹੜਾ ਮਤਲਬ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ, ਉਹ ਕਹਿੰਦੇ ਜੀ ਅਸੀਂ ਤੇ ਜਾਣਦੇ ਨਹੀਂ ਇਹਨਾਂ ਨੂੰ, ਇਹ ਕੌਣ ਨੇ।
ਹੂੰ। ਜੀ।
ਪੰਜ ਬਲਦੇਵ ਸਿੰਘ ਦੱਸਦੇ ਆ ਕਿ ਉਸ ਏਰੀਏ 'ਚ ਆਮ ਆਦਮੀ ਪਾਰਟੀ 'ਚ ਹੈਗੇ ਸੀਗੇ ਐਕਟਿਵ।
ਹੂੰ।
ਹੁਣ ਪੰਜਾਂ 'ਚੋਂ ਇਹ ਬਲਦੇਵ ਸਿੰਘ ਕਿਹੜਾ ਕਿ ਜਿਹੜਾ ਅਹੁਦਾ ਹੀ ਨਹੀਂ ਸੰਭਾਲ ਰਿਹਾ,
ਜੀ।
ਨਾ ਕੋਈ ਉੱਥੇ ਕੋਈ ਸਰਨੇਮ ਹੋਰ ਲਿਖਿਆ, ਨਾ ਕੋਈ ਗੋਤ ਲਿਖੀ ਹੈ, ਨਾ ਕੁਛ, ਨਾ ਲੈਣਾ ਨਾ ਦੇਣਾ।
ਹੂੰ।
ਹੁਣ ਵਿਧਾਇਕਾ ਦੇ ਨਾਲ ਗੱਲ ਕੀਤੀ ਇੱਕ ਸਾਡੇ ਦੋਸਤ ਹੈ ਪੱਤਰਕਾਰ, ਉਹਨਾਂ ਨੇ, ਤੇ ਵਿਧਾਇਕਾ ਬੀਬੀ ਮਾਣੂਕੇ, ਉਹ ਕਹਿੰਦੀ ਕਿ ਹਾਂਜੀ ਹਾਂਜੀ ਸਾਡੀ ਪਾਰਟੀ ਤੋਂ ਹੀ ਆ।
ਜੀ।
ਉਹ ਕਹਿੰਦੇ ਜੀ ਕਿਹੜੇ ਪਿੰਡ ਤੋਂ ਆ? ਉਹ ਕਹਿੰਦੇ ਕੋਈ ਨਹੀਂ, ਲੱਗ ਜੂ ਪਤਾ ਜਦੋਂ ਉਹਨਾਂ ਨੇ ਜੁਆਇਨ ਕੀਤਾ।
ਪਤਾ ਉਹਨਾਂ ਨੂੰ ਵੀ ਨਹੀਂ ਇਹਦਾ ਮਤਲਬ।
ਹੁਣ ਕੀ ਕਹਿ ਸਕਦੇ, ਪੁੱਠਾ ਕੰਮ ਚੱਲਣ ਡਿਆ ਜੀ।
ਜੀ। ਹੂੰ।
ਇਹ ਤੇ ਹੈਰਾਨਗੀ ਦੀ ਗੱਲ ਆ।
ਸੱਚਮੁੱਚ।
ਇਹ ਤੇ ਮਤਲਬ ਕਿ ਕਈ ਵਾਰ ਨਾ ਰਾਜਨੀਤੀ 'ਚ ਹੋਰ ਹੀ ਗੱਲਾਂ ਚੱਲਦੀਆਂ ਨੇ। ਜਿੱਦਾਂ ਇੱਕ ਵਾਰੀ ਨਾ ਅਕਾਲੀਆਂ ਨੇ ਇੱਕ ਜਥੇਦਾਰ ਦੀ ਨਿਯੁਕਤੀ ਕਰ ਦਿੱਤੀ ਇੱਧਰ ਪਾਤੜਾਂ ਵਾਲੀ ਸਾਈਡ ਕਿ ਸੰਗਰੂਰ ਵਾਲੀ ਸਾਈਡ, ਤੇ ਉਹ ਜਦੋਂ ਨਿਯੁਕਤੀ ਪੱਤਰ ਗਿਆ, ਉਹ ਕਹਿੰਦੇ ਸਾਡੇ ਬਾਬੇ ਨੂੰ ਤੇ ਮੋਏ ਨੂੰ ਸਾਲ ਹੋ ਗਿਆ, ਹੁਣ ਉੱਥੇ ਭੇਜੀ ਗਏ ਨਿਯੁਕਤੀ ਪੱਤਰ, ਉੱਥੇ ਜਥੇਦਾਰੀ ਕਰੀ ਜਾਵੇ, ਤਾਂ ਅਹੁਦੇਦਾਰੀ ਦੇ ਦਿੱਤੀ।
ਜੀ। ਹੂੰ। ਜੀ। ਹੂੰ।
ਇੱਕ ਵਾਰੀ ਕਿੰਗਰਾ ਸਾਹਿਬ ਜਿਹੜੇ ਆ ਨਾ, ਇਹ ਬਹੁਤ ਪੁਰਾਣੇ ਅਫਸਰ ਨੇ, ਹੁਣ ਤੇ ਰਿਟਾਇਰ ਹੋ ਗਏ, ਫਿਰ ਆਮ ਆਦਮੀ ਪਾਰਟੀ 'ਚ ਆ ਗਏ ਸੀਗੇ।
ਹੂੰ।
ਇਹਨਾਂ ਦੇ ਵੀ ਫਾਦਰ ਸਾਹਿਬ ਨੂੰ ਨਿਯੁਕਤ ਕਰ ਦਿੱਤਾ ਸੀ ਇੱਕ ਪਾਰਟੀ ਨੇ।
ਜੀ।
ਉਹ ਕਹਿੰਦੇ ਮੈਂ ਦੂਜੀ ਪਾਰਟੀ 'ਚ ਆ, ਤੁਸੀਂ ਸਾਡੇ ਘਰੇ ਅਪਾਇੰਟਮੈਂਟ ਵਾਲਾ ਲੈਟਰ ਕਿਵੇਂ ਭੇਜ ਦਿੱਤਾ?
ਹੂੰ।
ਤਾਂ ਗੱਲ ਇਹ ਹੈ ਕਿ ਭਾਈ ਇਹ ਤੇ ਨਵਾਂ ਹੀ ਕੰਮ ਹੋ ਗਿਆ। ਹੁਣ ਵਿਧਾਇਕਾ ਦੇ ਭੇਜੇ ਨਾਮ ਚੋਂ ਵੀ ਨਹੀਂ ਇਹ ਨਾਂ ਕੱਢੇ।
ਹੂੰ।
ਅਕਸਰ ਤੇ ਕੀ ਹੁੰਦਾ ਕਿ ਦੋ ਤਿੰਨ ਨਾਮ ਵਿਧਾਇਕ ਜਾਂ ਵਿਧਾਇਕਾ ਜਿਹੜੇ ਹੁੰਦੇ ਉਹ ਆਪਣੇ ਹਲਕੇ ਚੋਂ ਰੈਕਮੈਂਡ ਕਰਦੇ ਨੇ, ਉਹਦੇ ਚੋਂ ਸ਼ਾਰਟ ਲਿਸਟ ਅੱਗੇ ਉਹ ਕਰਕੇ ਤੇ ਇੱਕ ਅੱਧਾ ਫਾਈਨਲ ਕਰਕੇ ਤੇ ਭੇਜ ਦਿੰਦੇ ਕਿ ਆਹ ਬੰਦਾ ਹੈ ਜੀ, ਠੀਕ ਹੋ ਗਿਆ।
ਜੀ। ਭੇਜ ਦਿੰਦੇ ਜੀ। ਹੂੰ।
ਪਰ ਇੱਥੇ ਹੁਣ ਪਤਾ ਨਹੀਂ ਲੱਗਦਾ ਉਹ ਨਾਮ ਇਹਨਾਂ ਨੇ ਉਹ ਭੇਜਿਆ ਕਿ ਨਹੀਂ ਭੇਜਿਆ। ਉਹ ਕੋਈ ਕਹਿੰਦੇ ਕਹਿੰਦੇ ਜੀ ਬਲਦੇਵ ਸਿੰਘ ਬਾਹਰ ਹੈ, ਕੋਈ ਕਹਿੰਦਾ ਅੰਦਰ ਹੈ, ਕੋਈ ਕਹਿੰਦਾ ਹਿਮਾਲੀ ਹੈ, ਕੋਈ ਕਹਿੰਦਾ ਜਲੰਧਰ ਹੈ। ਸਮਝ ਤੋਂ ਬਾਹਰ ਹੋ ਗਈ ਆ ਗੱਲ।
ਜੀ।
ਮਤਲਬ ਕਿ ਉਹ ਲਾਭ ਹੀਰੇ ਦਾ ਗੀਤ ਸੀ, ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ।
ਹੂੰ।
ਇੱਥੇ ਨਿਯੁਕਤੀ ਤੋਂ ਬਾਅਦ ਨਹੀਂ ਪਤਾ ਲੱਗਣ ਡਿਆ ਕਿ ਬਲਦੇਵ ਸਿੰਘ ਗਿਆ ਕਿੱਧਰ ਆ।
ਬਾਅਦ ਨਹੀਂ ਪਤਾ ਲੱਗ ਰਿਹਾ। ਹਾਲਾਂਕਿ ਉਲਟਾ ਹੀ ਵਰਤਾਰਾ ਏ, ਕੁਰਸੀ ਦਾ ਤੇ ਮਾੜੀ ਕੰਸੋ ਮਿਲੇ ਤੇ ਲੋਕ ਭੱਜ ਭੱਜ ਪੈਂਦੇ ਆ ਵੀ ਮੈਨੂੰ ਦਿਓ ਮੌਕਾ, ਹਨਾ।
ਹਾਂਜੀ, ਆਹੋ, ਉੱਥੇ ਤੇ ਪੰਜ ਬਲਦੇਵ ਸਿੰਘ ਇਕੱਠੇ ਹੋਣੇ ਚਾਹੀਦੇ ਸੀ ਜਿਹੜੇ ਆਮ ਆਦਮੀ ਪਾਰਟੀ 'ਚ ਸਰਗਰਮ ਸੀ ਕਿ ਜੋ ਆਹ ਨਹੀਂ ਤੇ ਮੈਨੂੰ ਲਾ ਦਿਓ, ਮੈਨੂੰ ਲਾ ਦਿਓ, ਨਾ ਤੇ ਬਲਦੇਵ ਸਿੰਘ ਹੀ ਆ।
ਆਹੋ ਜੀ। ਹੂੰ ਹੂੰ।
ਤੇ ਆ ਯੱਬ ਪਿਆ, ਇਹ ਸਰਕਾਰ ਪਤਾ ਨਹੀਂ ਕਿੱਦਾਂ ਕੰਮ ਕਰਦੀ ਹੈ। ਮੰਨ ਲਓ ਇੱਕ ਕਿਸੇ ਯੂਨਿਟ ਦੇ ਵਿੱਚ ਪੰਜ ਸੱਤ ਇੱਕੋ ਨਾਂ ਵਾਲੇ ਬੰਦੇ ਹੈਗੇ ਆ, ਤਾਂ ਜਾਂ ਤਾਂ ਪਿੰਡ ਲਿਖ ਦਿੱਤਾ ਜਾਂਦਾ ਜਾਂ ਉਹਨਾਂ ਦਾ ਕੋਈ ਨਿਕਨੇਮ ਲਿਖ ਦਿੱਤਾ ਜਾਂਦਾ ਹੈ, ਕੋਈ ਮਤਲਬ ਕਾਸਟ ਜਾਂ ਜਿੱਦਾਂ ਗੋਤ ਵਗੈਰਾ ਉਹ ਲਿਖ ਦਿੱਤਾ ਜਾਂਦਾ, ਕਾਸਟ ਤਾਂ ਨਹੀਂ ਸੌਰੀ, ਗੋਤ ਲਿਖ ਦਿੱਤਾ ਜਾਂਦਾ, ਕੋਈ ਸਰਨੇਮ ਲਿਖ ਦਿੱਤਾ ਜਾਂਦਾ, ਪਰ ਇੱਥੇ ਸਮਝ ਨਹੀਂ ਲੱਗ ਰਹੀ।
ਸਰਨੇਮ, ਨਿਕਨੇਮ ਕੁਛ ਜੀ। ਹੂੰ ਹੂੰ। ਹੂੰ।
ਤਾਂ ਬਲਦੇਵ ਸਿੰਘ ਹੁਣ ਕਦੋਂ ਉਹਦਾ ਸੰਭਾਲਣਗੇ ਪਤਾ ਨਹੀਂ ਹੈ। ਮੈਨੂੰ ਲੱਗਦਾ ਇਸ਼ਤਿਹਾਰ ਦੇਣਾ ਪੈਣਾ ਸਰਕਾਰ ਨੂੰ ਅਖਬਾਰਾਂ ਦੇ ਵਿੱਚ ਕਿ ਬਲਦੇਵ ਸਿੰਘ ਜੀ ਜਿੱਥੇ ਹੈਗੇ ਹੋ ਕਿਰਪਾ ਕਰਕੇ ਘਰੇ ਆ ਜਾਓ।
ਜੀ। ਹੂੰ।
ਜਿਵੇਂ ਲਿਖਿਆ ਨਹੀਂ ਹੁੰਦਾ ਗੁੰਮਸ਼ੁਦਾ ਦੀ ਤਲਾਸ਼ ਦੇ ਵਿੱਚ ਬਈ ਸੂਚਨਾ ਜੀ ਕਿ ਜਿੱਥੇ ਹੈਗਾ ਤੂੰ ਹਨਾ ਪੜ੍ਹਦਾ ਹੋਵੇਂ ਤੇ ਘਰੇ ਆ ਜਾ ਵਾਪਸ, ਹਨਾ।
ਆਹੋ। ਹੂੰ ਹੂੰ। ਜੀ। ਘਰੇ ਆ ਜਾ, ਬਿਲਕੁਲ।
ਤੇ ਬਈ ਇਹਨਾਂ ਨੂੰ ਵੀ ਹੁਣ ਮੈਨੂੰ ਲੱਗਦਾ ਬੇਨਤੀ ਪੱਤਰ ਲਾਉਣਾ ਪੈਣਾ ਕਿ ਭਾਈ ਜਿੱਥੇ ਹੈਗੇ ਹੋ ਪੜ੍ਹਦੇ ਸੁਣਦੇ ਹੋ ਕਿ ਤੁਸੀਂ ਵਾਪਸ ਆ ਜਾਓ, ਤੁਹਾਡੀ ਕੁਰਸੀ ਤੁਹਾਡੀ ਉਡੀਕ ਕਰ ਰਹੀ ਹੈ, ਪਲੀਜ਼ ਆ ਜਾਓ।
ਹੂੰ। ਜੀ, ਲੋਕਾਂ ਨੂੰ ਵੀ ਤੁਹਾਡੀ।
ਏਸ਼ੀਆ ਦੀ ਦੂਜੇ ਨੰਬਰ ਦੀ ਉਹ ਦਾਣਾ ਮੰਡੀ ਆ ਜਿਹਦੀ ਇਹਨਾਂ ਨੇ ਅਗਵਾਈ ਕਰਨੀ ਆ।
ਹੂੰ। ਜੀ।
ਤੇ ਹੁਣ ਪਤਾ ਨਹੀਂ ਬਲਦੇਵ ਸਿੰਘ ਕਿੱਥੇ ਨੇ ਜੀ। ਉਹ ਅੱਗੇ ਕਹਿੰਦੇ ਸੀ ਦੱਬਦਾ ਕਿੱਥੇ, ਇੱਥੇ ਹੁਣ ਚੈਅਰਮੈਨ ਲੱਭਦਾ ਕਿੱਥੇ।
ਲੱਭਦਾ ਕਿੱਥੇ ਹੈ।
ਸੌ ਸਿਆਪਾ ਚੱਲਣ ਡਿਆ ਸਰਕਾਰ ਦੇ ਵਿੱਚ, ਪਤਾ ਹੀ ਨਹੀਂ ਲੱਗਦਾ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਉਹ ਬਣਿਆ ਪਿਆ।
ਜੀ ਮਿੰਟੂ ਜੀ, ਸਿਮਰਤ ਜੀ ਕਹਿ ਰਹੇ ਨੇ ਕਿ ਬੀਬਾ ਮਾਨੂਕੇ ਆਲਵੇਜ਼ ਇਨ ਕੰਟਰੋਵਰਸੀ, ਕਹਿੰਦੇ ਉਹ ਵੀ ਕੰਟਰੋਵਰਸੀ ਵਿੱਚ ਰਹਿੰਦੇ ਨੇ। ਹਾਂ ਵਿਜੇ ਬਾਂਸਲ ਜੀ, ਆਪਾਂ ਗੱਲਬਾਤ ਕਰਦੇ ਹਾਂ ਜੀ, ਮਨਿੰਦਰ ਸਿੱਧੂ ਹੋਰਾਂ ਬਾਰੇ ਵੀ ਗੱਲਬਾਤ ਕਰਦੇ ਹਾਂ। ਬਿਕਰ ਸਿੰਘ ਜੀ ਕਹਿ ਰਹੇ ਕਿ ਚਾਰ ਸਾਲ ਹੋ ਗਏ, ਪੰਜ ਵਾਰ ਵਾਰ ਅਰਜ਼ੀਆਂ ਮੰਗਣ ਤੇ ਵੀ ਐਸਸੀ ਕਮਿਸ਼ਨ ਦਾ ਕਹਿੰਦੇ ਚੈਅਰਮੈਨ ਇਹਨਾਂ ਨੇ ਨਿਯੁਕਤ ਨਹੀਂ ਕੀਤਾ।
ਨਹੀਂ ਹੋ ਜਾਣਗੇ ਜੀ, ਜਲਦੀ ਹੋ ਜਾਣਗੇ, ਹੋ ਜਾਣਗੇ, ਹੁਣ ਨਿਯੁਕਤ ਹੋ ਜਾਣਗੇ, ਕਿਉਂਕਿ ਇਹਨਾਂ ਨੇ ਹੁਣ ਤੁਸੀਂ ਦੇਖਣਾ ਠਾਹ ਠਾਹ ਨਿਯੁਕਤੀਆਂ ਕਰ ਦੇਣੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਹੂੰ ਹੂੰ।